ਕੋਈ ਸਿਆਣੀ ਬੀਬੀ ਦਾ ਸਵਾਲ ਪੁੱਛੀਦਾ, ਕਮਲੀਆਂ ਦਾ ਮੈਂ ਜਵਾਬ ਦੇਣਾ।
majithia ਸਾਹਿਬ, ਕੰਗਨਾ ਰਣੌਤ ਹੋਰਾਂ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਬਿਆਨ ਜਿਹੜੇ ਨੇ ਦਿੱਤੇ ਜਾ ਰਹੇ ਨੇ। ਬੀਤੇ ਦਿਨ ਉਹਨਾਂ ਨੇ ਕਿਹਾ ਸੀਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਨੇ ਉਹ ਅੱਤਵਾਦੀ ਸੀਗੇ, ਜੇ ਸੰਤ ਹੁੰਦੇ ਤਾਂ ਮੰਦਿਰ ਦੇ ਵਿੱਚ AK-47 ਨਹੀਂ ਲੈ ਕੇ ਜਾਂਦੇ ਸੀ। ਤੁਹਾਨੂੰ ਕੀ ਲੱਗਦਾ ਹੈ, ਬਿਆਨ ਜਿਹੜੇ ਨੇ ਲਗਾਤਾਰ ਕਿਉਂ
ਉਹ ਕੋਈ ਸਿਆਣੀ ਬੀਬੀ ਦਾ ਸਵਾਲ ਪੁੱਛੀਦਾ, ਕਮਲੀਆਂ ਦਾ ਮੈਂ ਜਵਾਬ ਦੇਣਾ। ਸਭ ਨੂੰ ਪਤਾ।
ਨਹੀਂ ਲੱਗਦਾ ਨਹੀਂ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ
ਪੰਜਾਬ
ਮੇਰੀ ਇੱਕ ਰਿਕੁਐਸਟ ਹੈ, ਦੇਖੋ ਐਮਪੀ ਬਣ ਜਾਣਾ ਚਲੋ ਉੱਥੋਂ ਦੇ ਲੋਕਾਂ ਦਾ ਫੈਸਲਾ ਹੈ, ਮਗਰ ਉਹਨਾਂ ਦੀ ਇੰਟੈਲੈਕਟ ਲੈਵਲ, ਉਹਨਾਂ ਦੀ ਜੋ ਗੱਲਾਂ ਦੀ ਸੋਚਣ ਸ਼ਕਤੀ ਆ, ਸਮਝ ਹੈ, ਉਹ ਤਾਂ ਨਹੀਂ ਨਾ ਬਦਲ ਸਕਦੀ। ਔਰ ਮੈਂ ਸਮਝਦਾ ਐਮਰਜੈਂਸੀ 'ਚ ਜੋ ਕੁਛ ਉਹ ਗਲਤ ਤਰੀਕੇ ਨਾਲ ਪੰਜਾਬ ਦੀ ਇਸ ਪਵਿੱਤਰ ਧਰਤੀ ਨੂੰ, ਪੰਜ ਦਰਿਆਵਾਂ ਦੀ ਇਸ ਧਰਤੀ ਨੂੰ, ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਜਿਸ ਗਲਤ ਤਰੀਕੇ ਨਾਲ ਸਿੱਖਾਂ ਨੂੰ ਪੋਰਟਰੇ ਕੀਤਾ ਜਾ ਰਿਹਾ, ਉਹ ਬਿਲਕੁਲ ਗਲਤ ਹੈ। ਔਰ ਇਹਦੇ ਨਾਲ ਪੰਜਾਬ ਨੂੰ ਔਰ ਪੰਜਾਬੀਆਂ ਦੇ ਮਨ ਨੂੰ ਵੱਡੀ ਠੇਸ ਪਹੁੰਚਣੀ ਹੈ ਔਰ ਸੀਰੀਅਸ ਏਲੀਅਨੇਸ਼ਨ ਦਾ ਇਹਦੇ 'ਚ ਫਿਕਰ ਪੈ ਸਕਦਾ। ਔਰ ਭਾਰਤੀ ਜਨਤਾ ਪਾਰਟੀ ਨੂੰ ਭਾਈਚਾਰਕ ਸਾਂਝ, ਬਾਰਡਰ ਸਿਕਿਉਰਿਟੀ ਨੂੰ ਜੇ ਕਾਇਮ ਰੱਖਣਾ ਤੇ ਕੰਗਨਾ ਰਣੌਤ ਵਰਗੇ ਲੀਡਰਾਂ ਨੂੰ ਸੈਂਸਰ ਕਰਨਾ ਪੈਣਾ। ਉਹਨਾਂ ਨੇ ਪਹਿਲਾਂ ਕਿਸਾਨ ਭਰਾਵਾਂ ਦੇ ਉਲਟ ਬਹੁਤ ਟਿੱਪਣੀ ਕੀਤੀ, ਉਹਦਾ ਰਿਜ਼ਲਟ ਖਾਮਿਆਜਾ ਨਿਕਲਿਆ। ਸਾਡੀ ਸਤਿਕਾਰਯੋਗ ਬਜ਼ੁਰਗ ਮਾਤਾ ਜੀ ਬਾਰੇ ਕਹਿ ਕੇ ਕਿ ਇਹ ਦਿਹਾੜੀ 'ਚ ਆਉਂਦੇ ਆ, ਉਹਦਾ ਬਹੁਤ ਵੱਡਾ ਰੋਸ ਹੋਇਆ। ਫਿਰ ਏਅਰਪੋਰਟ ਦਾ ਇਨਸੀਡੈਂਟ ਹੋਇਆ। ਹੁਣ ਐਮਰਜੈਂਸੀ ਤੁਹਾਡੇ ਲਈ ਪੈਸੇ ਕਮਾਉਣ ਦਾ ਜ਼ਰੀਆ ਹੋਣਾ, ਮਗਰ ਤੁਸੀਂ ਆਪਦੇ ਪੈਸੇ ਕਮਾਉਣ ਦੇ ਜ਼ਰੀਏ 'ਚ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਿੱਖਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ, ਮਾਹੌਲ ਨਾ ਖਰਾਬ ਕਰੋ।